ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। chamkaur sahib ਦੇ ਸ਼ਹੀਦਾਂ ਨੂੰ ਕੋਟ-ਕੋਟ ਪ੍ਰਣਾਮ। ਅੱਜ ਅਸੀਂ chamkaur sahib ਦੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਾਂਗੇ ਅਤੇ ਉਹਨਾਂ ਦੇ ਇਤਿਹਾਸ ਨੂੰ ਵਾਚਾਂਗੇ। ਬਹੁਤੇ ਇਤਿਹਾਸਕਾਰ ਇਸ ਇਤਿਹਾਸ ਨੂੰ ਨਹੀਂ ਸੁਣਾਉਂਦੇ, ਜੇਕਰ ਸੁਣਾਉਂਦੇ ਹੋ ਤਾਂ ਅਜਿਹਾ ਇਤਿਹਾਸ ਨਹੀਂ ਸੁਣਿਆ ਹੋਵੇਗਾ, ਕਿਉਂਕਿ Guru Gobind Singh Ji ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਕੌਤਕ ਵਰਤਾਇਆ ਸੀ। ਮਨੋਬਿਰਤੀਆਂ ਨੂੰ ਕਰੋ ਇਕਾਗਰ ਤੇ ਸ਼ਰਧਾ ਤੇ ਪ੍ਰੇਮ ਦੇ ਨਾਲ ਭਿੱਜ ਕੇ ਕਰੋ ਇਤਿਹਾਸ ਨੂੰ ਸਰਵਣ। ਲੈ ਚੱਲਦੇ ਹਾਂ 1704 ਈਸਵੀ ਦੇ ਵਿੱਚ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ, ਜੋ ਕਿ ਜ਼ਿਲ੍ਹਾ Ropar ਦੇ ਸ਼ਹਿਰ chamkaur sahib ਵਿੱਚ ਸਥਿਤ ਹੈ। ਸ਼੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਸਰਸਾ ਨਦੀ ਦੇ ਕੰਢੇ ਤੇ ਸਥਿਤ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਇਸ ਅਸਥਾਨ ਤੇ ਇੱਕ ਦੂਸਰੇ ਤੋਂ ਗੁਰੂ ਸਾਹਿਬਾਂ ਦਾ ਪਰਿਵਾਰ ਵਿਛੜ ਜਾਂਦਾ ਹੈ। ਪਿੰਡ ਦੇ ਬਾਗ ਬਾਹਰ ਵਿੱਚ ਠਹਿਰ ਕੇ ਗੁਰੂ ਸਾਹਿਬ ਨੇ ਪੰਜ ਸਿੰਘਾਂ ਦੇ ਹੱਥ ਗੜ੍ਹੀ ਦੇ ਮਾਲਕ ਜਗਤ ਨੂੰ ਸੁਨੇਹਾ ਭੇਜਿਆ। ਕੁਝ ਸਮਾਂ ਗੜ੍ਹੀ ਵਿੱਚ ਰੁਕਣ ਦੇ ਲਈ ਪੁੱਛਿਆ ਤਾਂ ਗੁਰੂ ਸਾਹਿਬ ਦਾ ਸੁਨੇਹਾ ਸੁਣ ਕੇ ਜਗਤ ਸਿੰਘ ਇੱਕ ਤਾਂ ਡਰ ਜਾਂਦਾ ਹੈ ਅਤੇ ਮੁਗਲਾਂ ਦਾ ਭੈ ਖਾ ਜਾਂਦਾ ਹੈ, ਗੜ੍ਹੀ ਦੇਣ ਤੋਂ ਇਨਕਾਰ ਕਰ ਦਿੰਦਾ ਹੈ। ਜਗਤ ਸਿੰਘ ਦਾ ਉੱਤਰ ਸੁਣ ਕੇ ਸਿੰਘ ਵਾਪਸ ਆ ਜਾਂਦੇ ਨੇ ਅਤੇ ਗੁਰੂ ਸਿੰਘ ਸਾਹਿਬ ਨੂੰ ਦੱਸਦੇ ਨੇ। ਗੁਰੂ ਸਾਹਿਬ ਨੇ ਇੱਕ ਸਿੱਖ ਨੂੰ 50 ਮੋਹਰਾਂ ਦੇ ਕੇ ਜਗਤ ਦੇ ਭਾਈ ਰੂਪ ਚੰਦ ਕੋਲ ਭੇਜਿਆ ਅਤੇ ਉਸ ਨੂੰ ਗੜ੍ਹੀ ਦੇ ਵਿੱਚ ਪਨਾਹ ਦੇਣ ਲਈ ਕਿਹਾ। ਰੂਪ ਚੰਦ ਨੇ 50 ਮੋਹਰਾਂ ਲੈ ਕੇ ਗੁਰੂ ਸਾਹਿਬ ਨੂੰ ਅੱਧੀ ਗੜ੍ਹੀ ਜੋ ਕਿ ਉਸ ਦੇ ਹਿੱਸੇ ਆਉਂਦੀ ਸੀ ਉਸ ਦੇ ਲਈ ਰੁਕਣ ਲਈ ਦੇ ਦਿੱਤੀ। ਮੁਗਲ ਫੌਜ ਨੇ ਆ ਕੇ ਗੜ੍ਹੀ ਨੂੰ ਘੇਰਾ ਪਾ ਲਿਆ। ਗੁਰੂ ਸਾਹਿਬ ਦੇ ਨਾਲ ਲੜਨ ਦੇ ਲਈ ਦਿੱਲੀ ਦੇ ਬਾਦਸ਼ਾਹ ਨੇ ਫੌਜ ਭੇਜੀ ਸੀ। ਫੌਜ ਦਾ ਮੁਖੀ ਖਵਾਜਾ ਮਰਦੂਦ ਵੀ ਪ੍ਰਣ ਕਰਕੇ ਆਇਆ ਸੀ ਕਿ ਜੇਕਰ ਉਹ ਇੱਥੋਂ ਜਾਵੇਗਾ ਤਾਂ Guru Gobind Singh Ji ਨੂੰ ਜਿਉਂਦਾ ਫੜ ਕੇ ਲੈ ਕੇ ਦਿੱਲੀ ਲੈ ਕੇ ਜਾਵੇਗਾ। ਦੂਸਰੇ ਪਾਸੇ 22 ਧਾਰ ਦੇ ਰਾਜਿਆਂ ਨੇ ਸਾਰੀਆਂ ਫੌਜਾਂ ਨੂੰ ਗੁਰੂ ਸਾਹਿਬ ਦੇ ਨਾਲ ਲੜਨ ਲਈ ਭੇਜ ਦਿੱਤਾ। 7 ਤੇ 8 ਪੋਹ ਨੂੰ ਲਗਾਤਾਰ ਘਮਸਾਨ ਯੁੱਧ ਹੋਇਆ, ਜਿਸ ਦੇ ਵਿੱਚ ਇਤਿਹਾਸਕਾਰਾਂ ਦੇ ਦੱਸਣ ਮੁਤਾਬਕ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਫੌਜਾਂ ਦੇ ਨਾਲ ਲੜਦੇ ਨੇ। ਘੱਟੋ ਘੱਟ 5 ਤੋਂ 9 ਘੰਟੇ ਦਾ ਇਹ ਯੁੱਧ ਜਿਹੜਾ ਆ ਬਾਬਾ ਅਜੀਤ ਸਿੰਘ ਵੱਲੋਂ ਲੜਿਆ ਜਾਂਦਾ, ਜਿਸ ਦੇ ਵਿੱਚ ਕਈ ਸਿੰਘ ਸ਼ਹੀਦ ਹੋ ਗਏ। ਸਿੰਘਾਂ ਵਿੱਚ ਤਿੰਨ ਪਿਆਰੇ ਭਾਈ ਸਾਹਿਬ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਦੋਵੇਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਸ਼ਹੀਦੀਆਂ ਪਾ ਜਾਂਦੇ ਨੇ, ਸ਼ਹਾਦਤ ਦਾ ਜਾਮ ਪੀ ਜਾਂਦੇ ਨੇ।
ਅੰਤ ਦੇ ਵਿੱਚ ਗੁਰੂ ਸਾਹਿਬ ਆਪ ਮੈਦਾਨ ਵਿੱਚ ਉਤਰਨ ਲਈ ਤਿਆਰ ਹੋਣ ਲੱਗਦੇ ਨੇ। ਖਾਲਸੇ ਦੇ ਸਿਧਾਂਤ ਅਧੀਨ ਸਿੰਘਾਂ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਆਪ ਗੜ੍ਹੀ ਨੂੰ ਤਿਆਗ ਦਿਓ, ਜੇ ਤੁਸੀਂ ਆਪ ਜੰਗ ਵਿੱਚ ਕੁੱਦ ਗਏ ਤਾਂ ਸਾਡੇ ਪੰਥ ਦਾ ਬਾਨੀ ਕੌਣ ਹੋਏਗਾ? ਇਸ ਲਈ ਸਾਡੀ ਅਰਦਾਸ ਹੈ ਕਿ ਗੜ੍ਹੀ ਵਿੱਚੋਂ ਨਿਕਲ ਜਾਓ। ਖਾਲਸੇ ਅਤੇ ਪਿਆਰੇ ਸਿੰਘਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਸਾਹਿਬ 8 ਪੋਹ ਦੀ ਰਾਤ ਨੂੰ ਇਸ ਗੜ੍ਹੀ ਵਿੱਚੋਂ ਨਿਕਲਣ ਦਾ ਫੈਸਲਾ ਕੀਤਾ। ਉਸ ਸਮੇਂ ਜ਼ੋਰਾਂ ਦਾ ਮੀਂਹ ਪੈ ਰਿਹਾ ਸੀ, ਹਨੇਰੀ ਚੱਲ ਰਹੀ ਸੀ। ਗੁਰੂ ਸਾਹਿਬ ਭਾਈ ਦਇਆ ਸਿੰਘ ਤੇ ਭਾਈ ਮਨੀ ਸਿੰਘ ਨੂੰ ਅੱਗੇ ਮਿਲਣ ਦੀ ਨਿਸ਼ਾਨੀ ਦੱਸੀ ਕਿ ਇਸ ਟਿਕਾਣੇ ਤੇ ਅੱਗੇ ਮਿਲਣਾ ਹੈ। ਭਾਈ ਜੀਵਨ ਸਿੰਘ ਜੀ ਨੂੰ ਆਪਣੀ ਕਲਗੀ ਤੋੜਾ ਬਾਣਾ ਦੇ ਕੇ ਗੁਰੂ ਸਾਹਿਬ ਨੇ ਗੜ੍ਹੀ ਨੂੰ ਛੱਡਣ ਦਾ ਮਨ ਬਣਾਇਆ। ਜਿਸ ਅਸਥਾਨ ਤੇ ਗੁਰੂ ਸਾਹਿਬ ਨੇ ਤਾੜੀ ਮਾਰੀ ਸੀ, ਉਸ ਅਸਥਾਨ ਤੇ ਖਵਾਜਾ ਮਰਦੂਦ ਖਾਨ ਨੇ ਆਪਣਾ ਟਿਕਾਣਾ ਕੀਤਾ ਹੋਇਆ ਸੀ। ਇਸ ਤਰ੍ਹਾਂ ਗੁਰੂ ਸਾਹਿਬ ਨੇ ਆਪਣਾ ਜਾਣਾ ਉੱਥੋਂ ਪ੍ਰਗਟ ਕੀਤਾ ਤੇ ਇਸ ਦੇ ਨਾਲ ਹੀ ਮੁਗਲ ਫੌਜ ਆਪਸ ਵਿੱਚ ਕਟਾਵੱਢੀ ਵਿੱਚ ਮਚ ਗਈ। ਇਸ ਅਸਥਾਨ ਤੇ ਮਹਾਨ ਕੌਤਕ ਕਰਕੇ ਸ੍ਰੀ ਜੰਡ ਸਾਹਿਬ ਦੇ ਝਾੜ ਸਾਹਿਬ ਤੋਂ ਵਿਚਰਦੇ ਹੋਏ ਮਾਛੀਵਾੜਾ ਜਾ ਬਿਰਾਜੇ। ਉੱਥੇ ਹੀ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਮਿਲਦੇ ਨੇ ਅਤੇ ਵਾਰਤਾਲਾਪ ਹੁੰਦੀ ਹੈ। ਇਹ ਸੀ ਤਾੜੀ ਸਾਹਿਬ ਦਾ ਇਤਿਹਾਸ। ਇਸ ਪੋਸਟ ਬਾਰੇ ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਸਾਂਝੀ ਜ਼ਰੂਰ ਕਰੋ ਅਤੇ ਸਾਡੇ ਚੈਨਲ ਰਿਆਸਤ ਨਿਊਜ਼ ਨੂੰ YouTube ਤੇ ਸਬਸਕ੍ਰਾਈਬ, Facebook ਤੇ ਫੋਲੋ ਅਤੇ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।